ਦੇ ਤਾਂ 65 ਪੁਆਇੰਟ ਸਾਲ ਦੇ ਯੁੱਧ ਦੇ ਪ੍ਰਧਾਨ ਨੇ ساری ਉਮਰ ਯੁੱਧ ਹੀ ਰਹਿੰਦੇ ਨੇ ਉਹ ਤਾਂ ਹਾਂ ਇੱਥੇ ਵੀ ਦੇਖ ਲੋ ਇੱਕ ਬਜ਼ੁਰਗ ਮੈਨੂੰ ਮਿਲਿਆ ਮੈਨੂੰ ਕਹਿੰਦਾ ਪੁੱਤ ਪਟੇ ਢਿੰਡ ਸੇ ਤੋਂ 3 ਸਾਲ ਵੱਡਾ ਮੈਂ ਕਿਹਾ ਅੱਛਾ ਕੀ ਤੱਤ ਕੱਢੇ ਜ਼ਿੰਦਗੀ ਦਾ ਤੱਤ ਕਹਦਾ ਕਹਿੰਦਾ 35-40 ਸਾਲ ਵੱਡੇ ਦੇ ਪੈਰੀਆਂ ਥਲਾਈ ਗਏ ਉਦੋਂ ਦਾ ਛੋਟਾ ਆ ਗਿਆ उद लाए गए बिचो बीबा जी भी आ गए उद लाएंगे कहीं साल डेढ़ साल हैरी चैरी होरी भी लवा गए क्या हूँ तो कहना पैरिया थला भलापू की बस वो ही हो गए हूँ तो बस मैं क्या हुए? कोई गल नहीं कोई गल नहीं दिन बदल जाए आ गए पता ना हूँ की करिए माड़ी अं की करिए मलूका छ ਪਰ ਉਹਨਾ ਕੱਢਤਾ ਉਹ ਕਹਿੰਦੇ ਹੁਣ ਅੱਜ ਮੈਨੂੰ ਸਵੇਰੇ ਭੇਜਿਆ ਕਿਸੇ ਨੇ ਕਹਿੰਦੇ ਸੁਖਵੀਰ ਨੇ ਆਵਦਾ ਜੀਜਾ ਕੱਢਿਆ ਮਜੀਠਿਆ ਕਹਿੰਦਾ ਮੈਂ ਆਵਦੇ ਵਾਲ ਨੂੰ ਕੱਢੂ ਹਣ ਇਹ ਜੀਜੋ ਜੀਜੀ ਹੋਗੇ ਹਾਲਤਾਂ ਦੇਖ ਲਓ ਤੁਸੀਂ ਸਭ ਹੀਰੋ ਇਹਨਾਂ ਦਾ ਇਹ ਪਤਾ ਕੀ ਹੈ ਰੱਬ ਹੈ ਪਰਮਾਤਮਾ ਹੈ ਇਹਨਾਂ ਨੇ ਜਦੋਂ ਬਾਣੀ ਜਦੋਂ ਬਾਣੀ ਗੁਰੂਆਂ ਦੀ ਸੱਚੀ ਧਰੋਂ ਜਿਹੜੀ ਆਈ ਹੋਈ ਐ ਜਦੋਂ ਉਹ ਇਹਨਾਂ ਨੇ ਰੋਲੀ ਨਾ ਉਸ ਤੋਂ ਬਾਅਦ ਇਹਨਾਂ ਦਾ ਸ਼ੁਰੂ ਹੋ ਗਿਆ ਟੌਨ ਲੋਕ ਕਹਿੰਦੇ ਹਰਾਇ ਨਾ ਕਰੋ ਯਾਰ ਤੁਸੀਂ ਬਾਬੇ ਨਾਨਕ ਦੀ ਤੱਕੜੀ ਕਹਿੰਦੇ ਹੋ ਤੇ ਉਸੇ ਬਾਬੇ ਨਾਨਕ ਦੀ ਬਾਣੀ ਰੋਲ ਦਿੰਦੇ ਹੋ ਫੇਰ ਨਹੀਂ ਲੋਕਾਂ ਨੇ ਮੂੰਹ ਲਾਇਆ ਜੀ ਉਹਨਾਂ ਨੂੰ ਜੋ ਮਰਜੀ ਕਚੈਰੀਆਂ ਚੱਲੀ ਜਾਣ ਕੇਸ ਲੋਕਾਂ ਨੇ ਘਰਤਾ ਵੀ ਨਹੀਂ ਤੂੰ ਇੱਕੋ ਖਾਤਾ ਮੈਂ ਉਹ ਕੰਮ ਕਾਂਗਰਸ ਵਾਲਿਆਂ ਦਾ ਹੁਣ ਹੀ ਪਤਾ ਲੱਗ ਰਿਹਾ ਕੌਣ ਕਿਹਦੇ ਨਾਲ ਲੜ ਰਿਹਾ ਓ ਬਠਿੰਡੇ ਵਾਲਾ ਲੁਧਿਆਣੇ ਸੜਦਾ ਬੜਿੰਗ ਖਡੂਰ ਸਾਹਿਬ ਵਾਲੇ ਇੱਥੇ ਸੰਗਰੂਰ ਫਿਰਦਾ ਪਲੱਥਾੜਾ ਸੰਗਰੂਰ ਵਾਲਾ ਵਿਜੇਂਦਰ ਸਿੰਘ ਲਾਲ ਆਨੰਦਪੁਰ ਸਾਹਿਬ ਫਿਰਦਾ ਉਹ ਮੈਂ ਇੱਕ ਨਾ ਸੀੜੀ 'ਚ ਕਰਿਆ ਸੀ ਕੰਮ ਇਹ ਪਤਾ ਕਿਉਂ ਬਦਲੇ ਨੇ ਅਰਜੰਦ ਦੇ ਇਲਾਕੇ 'ਚ ਕੌਣ ਢਿੱਡ ਦਿੱਤੀ ਮੈਂ ਉਦੋਂ ਇਹ ਕਿਹਾ ਸੀਗਾ ਕਿ ਸੀੜੀ 'ਚ ਕਿ ਕਿਸੇ ਟਾਈਮ ਤੇ ਰਾਜਨੀਤੀ ਸਾਡੀ ਇੰਨੀ ਵਧੀਆ ਹੁੰਦੀ ਸੀ ਕਿ ਜਿਹੜਾ ਬੰਦਾ ਸੀਗਾ ਕੋਈ ਲੀਡਰ ਆਪਣੇ ਪਾਰਟੀ ਦੇ ਪ੍ਰਧਾਨ ਦੇ ਘਰੇ ਜਾ ਕੇ ਕਹਿੰਦਾ ਸੀ ਪ੍ਰਧਾਨ ਜੀ ਮੈਨੂੰ ਇਸ ਇਲਾਕੇ ਚੋਂ ਟਿਕਟ ਦਿਓ ਕਿਉਂਕਿ ਇਸ ਇਲਾਕੇ ਦੇ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ ਮੈਂ ਕਹਾ ਕਹਿੰਦੇ ਤਾਂ ਹੁਣ ਵੀ ਨੇ ਪਰ ਉਲਟੇ ਕੰਮ ਵਾਸਤੇ ਪ੍ਰਧਾਨ ਜੀ ਇਸ ਇਲਾਕੇ ਜੋ ਟਿਕਟ ਨਾ ਦੇ ਦਿਓ ਇੱਥੇ ਤਾਂ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ ਸੋਆਂ ਸੜ ਤੇ ਉਧਰਲਾ ਇੱਧਰ ਉਧਰਲਾ ਇੱਧਰ ਜਾਣਦੇ ਨੇ ਉਹਨਾਂ ਨੂੰ ਉੱਥੇ ਆਹ ਬੀਜਪੀ ਦਾ ਚਲੋ ਬਚਰੇ ਉਹੀ ਆਏ ਨੇ ਤਾਂ ਉਹ ਤਾਂ ਉਹੀ ਚੈੱਕ ਕਰਨ ਆਏ ਨੇ ਵੀ ਉਗਦਾ ਕੋਈ ਬੀਜ ਜਾਂ ਨਹੀਂ ਉਹਨੂੰ ਤਾਂ ਪਿੰਡਾਂ 'ਚ ਨਹੀਂ ਵੜਨ ਦੇਂਦੇ ਕਿਸਾਨਾਂ ਨਾਲ ਚ ਪੇਚਾ ਪਿਆ ਹੋਇਆ ਉਹਨਾਂ ਦਾ ਸੋ ਵੀਰੋ ਆਮ ਆਦੀ ਪਾਰਟੀ ਇੱਕ ਵਲੰਟੀਅਰ ਮੈਂ ਆਇਆ ਆਇਆ ਇਧਰੋਂ ਮੇਰੇ ਮੂਰੇ 100 200 ਮੋਟਰਸਾਈਕਲ ਲੱਗੇ ਹੋਏ ਸੀ ਔਰ ਮੈਨੂੰ ਇਹ ਵੀ ਪਤਾ ਹੈ ਆਪਦੇ ਪੱਲੇ ਉਹ ਤੇਲ ਪਵਾਇਆ ਹੋਊਗਾ ਇਹ ਆ ਸਾਡੇ ਸਾਡੇ ਵਾਲੇ ਕੋ ਮੱਕੜ ਜਿਹੜੇ ਉਹ ਅਸਲੀ ਹੈ ਜਿਹੜੇ ਪੰਜਾਬ ਨੂੰ ਸੱਚੀ ਮੁੱਚੀ ਪਿਆਰ ਕਰਦੇ ਆ। ਜਿੰਦਾਬਾਦ ਜਿੰਦਾਬਾਦ। ਸੋ ਵੀਰੋ ਮੀਤ ਨੌਜਵਾਨ ਮੁੰਡਾ ਹੈ, ਮਨਿਸਟਰ ਰਿਹਾ ਕੰਮ ਕਰਨ ਦਾ ਪਤਾ ਹੈ, ਅਫਸਰਾਂ ਤੋਂ ਕੰਮ ਕਰਾਉਣ ਦਾ ਪਤਾ ਹੈ। ਵਿਧਾਨ ਸਭਾ 'ਚ ਬੋਲਣ ਦਾ ਪਤਾ ਹੈ। ਤਾਂ ਉੱਥੇ ਜਾ ਕੇ ਗੱਜੂਗਾ। ਜਿਵੇਂ ਪਹਿਲਾਂ ਸੰਗਰੂਰ ਤੋਂ ਤੁਸੀਂ ਮੈਨੂੰ ਭੇਜਿਆ ਸੀ। ਆਗੇ ਸੀ ਨਾ ਨਿਆਰੇ। ਜਦੋਂ ਮੈਂ ਉੱਠਦਾ ਸੀਗਾ ਬੀਜੇਪੀ ਵਾਲੇ ਕੰਨਾਂ ਤੇ ਉਹ ਲਾ ਲੈਣੇ ਸੀ ਵੀ ਲੈ ਪੰਗਾ ਪਾਉ ਹੁਣ ਕੋਈ ਇਹ ਹਾਂ ਮਨ ਮੈਂ ਜਦੋਂ ਕਹਿੰਦਾ ਸੀ ਟਾਈਮ ਸਪੀਕਰ ਵੀ ਕਹਿੰਦੇ ਇਹਨੂੰ ਦੇ ਦੋ 2 ਮਿੰਟ ਨੂੰ ਪੀਲੀ ਪੱਗ ਵਾਲੇ ਨੂੰ ਜੇ ਨਾ ਦਿੱਤੇ ਇਹ ਦੋ ਘੰਟੇ ਚੱਲਣ ਨਹੀਂ ਦਿੰਦਾ ਫਿਰ ਸੋ ਬੜੇ ਕੰਮ ਰੋ ਕੀ ਕਰਾਈ ਨਹੀਂ ਸੀ ਬੜੇ ਉਦੋਂ ਸੈਂਟਰ ਤੋਂ ਪ੍ਰੋਜੈਕਟ ਲਿਆ ਜਾਂਦੇ ਨੇ ਪੈਸੇ ਪੈਸਾ ਹਿਸਾਬ ਦਿੱਤਾ ਤੂਰੀ ਵਾਲਾ ਉਹ ਸੂਆ ਸੀਗਾ ਕਿੱਡੀ ਗੱਲ ਸੀ ਜੀ ਸੂਆ ਟਕਣਾ ਸੀ ਡਕਤਾ ਨਾ ਹੁਣ ਤਾਂ ਉੱਤੇ ਸੈਰ ਕਰਦੇ ਆ ਲੋਕ ਹੁਣ ਇੱਕੋ ਰੇਲਵੇ ਦਾ ਰਹਿ ਗਿਆ ਉਹ ਤੁਹਾਡੇ ਨਾਲ ਸਲਾਹ ਕਰਕੇ ਕਰ ਲਾਂਗੇ ਜਿਵੇਂ ਕਹੋਗੇ ਉਹ ਮੈਂ ਕਰ ਲਾਂਗੇ ਧੂਰੀ ਦੇ ਹਸਪਤਾਲ ਦਾ ਬੁਰਾ ਹਾਲ ਸੀ ਉਹ ਕਰਨ ਗਿਆ ਲਾਇਬ੍ਰੇਰੀ ਬਹੁਤ ਸ਼ਾਨਦਾਰ ਬਣ ਰਹੀ ਹੈ ਯੂਪੀਐਸਸੀ ਦੀ ਪੜ੍ਹਾਈ ਵੀ ਇੱਥੇ ਹੋਇਆ ਕਰੂਗੀ ਡੀਸੀ ਬਣਨਗੇ ਜਵਾਕ ਕਨੌਰ ਕਨੌਰ ਕਲਾ ਕਨੌਰੀ ਬਣ ਗਈ ਲਾਇਬ੍ਰੇਰੀ ਕਨੌਰੀ ਉਹ ਮੈਨੂੰ ਆਏ ਮੁੰਡੇ ਸਾਨੂੰ ਮੁੰਡੇ ਮਿਲੇ ਉਹ ਕਿੱਥੋਂ ਦੇ ਸੀਗੇ ਉਹ ਕਹਿੰਦੇ ਸੀਗੇ ਜੀ ਅਸੀਂ ਆਪਦਾ ਸਾਮ ਸੰਭਾਲ ਆਪ ਕਰਾਂਗੇ ਬੁੜਲਾਡੇ ਬੁੜਲਾਡੇ ਨਹੀਂ ਮਾਨਸਾ ਕਹਿੰਦੇ ਮੇਖਾ ਵੀ ਮੈਂ ਸਾਡੇ ਲਾਇਬ੍ਰੇਰੀ ਧੂਰੀ ਵਰਗੀ ਲਾਇਬ੍ਰੇਰੀ ਬਣਾ ਦਿਓ ਜੀ ਮੈਂ ਬਣਾ ਦਿੰਨੇ ਸੋ ਮੈਂ ਤੁਹਾਨੂੰ ਦੱਸੀ ਜਨਾ ਤੁਹਾਨੂੰ ਲੋਕ ਪੁੱਛਣਾ ਆਏ ਕਰਨਗੇ ਇੱਥੇ ਦੇਖਣਾ ਆਏ ਕਰਨਗੇ ਵੀ ਇਹਦੇ ਵਰਗਾ ਸਾਡਾ ਬਣਾ ਦਿਓ ਜੀ ਜਿਹੜਾ ਵੀ ਪਹਿਲਾਂ ਸਭ ਤੋਂ ਪਹਿਲਾਂ ਕੋਈ ਕੰਮ ਕਰਨਾ ਇੱਕ ਤੁਹਾਡਾ ਨੁਮਾਇੰਦਾ ਹੋਣ ਦੇ ਨਾਤੇ ਸਭ ਤੋਂ ਪਹਿਲਾਂ ਮੈਂ ਧੂਰੀ ਕਰੂੰਗਾ ਧੂਰੀ ਦੇ ਲੋਕਾਂ ਨੂੰ ਜਦੋਂ ਪਤਾ ਲੱਗ ਗਿਆ ਵੀ ਹਾਂ ਬਹਾਵ ਦੇ ਚੀਜ਼ ਹੈ ਫਿਰ ਤੁਸੀਂ ਹੋਰ ਦੱਸੋਗੇ ਹੋਰ ਦੇਖਣ ਆਉਣਗੇ ਤਾਂ ਨਜਾਇਜ਼ ਪਰਚੇ ਬੰਦ ਕਰਤੇ ਕੋਈ ਪੁਲਿਸ ਨੂੰ ਦੇਤੀਆਂ ਸਭ ਤੋਂ ਵਧੀਆ ਗੱਡੀਆਂ ਸੜਕ ਤੇ ਸਭ ਤੋਂ ਵਧੀਆ ਗੱਡੀਆਂ ਇਸ ਵਾਰ ਕਿਹਦੇ ਕੋਲੇ ਨੇ ਪੁਲਿਸ ਕੋਲੇ ਐਸਐਸਐਫ ਬਣਾਈ ਹੈ ਸੜਕ ਸੁਰੱਖਿਆ ਫੋਰਸ ਵੀਰੋ ਤੁਸੀਂ ਹੈਰਾਨ ਹੋ ਜਾਓਗੇ 1 ਫਰਵਰੀ ਨੂੰ ਲਾਂਚ ਕੀਤੀ ਹੈ ਮਾਰਚ ਫਰਵਰੀ ਮਾਰਚ ਅਪ੍ਰੈਲ ਅਪ੍ਰੈਲ 15 ਤੱਕ ਦਾ ਮੈਨੂੰ ਡਾਟਾ ਦਿੱਤਾ ਰਿਹਾ 15 ਮਈ ਤੱਕ ਦਾ ਸਾਡੇ ਇੱਕ ਤਿੰਨ ਮਹੀਨੇ ਦਾ ਪਹਿਲਾਂ 17 ਬੰਦੇ ਰੋਜ਼ ਮਰਦੇ ਸੀ ਪੰਜਾਬ 'ਚ ਐਕਸੀਡੈਂਟ 'ਚ ਔਨ ਦਾ ਸਪੌਟ 17 ਮਤਲਬ 500 ਮਹੀਨੇ ਦਾ 500 ਮਤਲਬ 6000 ਹੋ ਗਿਆ ਸਾਲ ਦਾ ਆ ਤਿੰਨ ਮਹੀਨਿਆਂ 'ਚ ਉਹਨਾਂ ਨੇ ਤਿੰਨ ਮਹੀਨਿਆਂ ਚ ਜ 500 ਲੱਖ ਰੁਪਏ 1500 ਬੰਦਾ ਮਰਦਾ 249 ਬੰਦੇ ਮਰਿਆ 1250 ਦੀ ਜਾਨ ਬਚਾਤੀ ਜਨਾਬ ਐਸਐਸਐਫ ਨੇ ਨਾਲ ਦੀ ਨਾਲ ਉਹ ਗੱਡੀਆਂ ਟਕੜੀਆਂ ਦਿੱਤੀਆਂ ਹੋਈਆਂ ਨੇ ਉਹਨੂੰ ਪਰਾ ਕਰ ਦਿੰਦੇ ਨੇ ਕੋਈ ਟਰੱਕ ਟਰੱਕ ਖੜਾ ਪਹਿਲਾਂ ਆਪਾਂ ਖਬਰਾਂ ਕੀ ਪੜ੍ਹਦੇ ਟਰੱਕ ਖੜਾ ਖਰਾਬ ਹੋਇਆ ਥੱਲੇ ਗੱਡੀ ਵੜ ਗਈ ਸਾਰਾ ਕਬਰ ਖਤਮ ਐਦਾਂ ਹੀ ਖਬਰਾਂ ਹੁੰਦੀ ਹੁੰਦੀਆਂ ਸੀ ਹਾਂ ਪੰਜ ਤੋਂ 6 ਮਿੰਟ ਦਾ ਉਹਨਾਂ ਦਾ ਐਵਰੇਜ ਹੈ ਸਾਰੇ ਹਸਪਤਾਲ ਜਿੰਨੇ ਵੀ ਹਾਈਵੇ ਤੇ ਨੇ ਪ੍ਰਾਈਵੇਟ ਚ ਉਹਨਾਂ ਨੂੰ ਕਿਹਾ ਹੋਇਆ ਕਿ ਤੁਸੀਂ ਇਲਾਜ ਕਰਨਾ ਪੈਸਿਆਂ ਦਾ ਬਾਅਦ ਦੇਖਾਂਗੇ ਸੀ ਆਪੀ ਸਾਬ ਕਰ ਲਾਂਗੇ ਕਿਰਬੰਦੇ ਦੀ ਜਾਨ ਬਚਾਓ ਤੁਸੀਂ ਬਸ ਜੇ ਕੰਮ ਕਰਨੇ ਹੋਣ ਸੱਚੀ ਨੀਅਤ ਨਾਲ ਤਾਂ ਕੰਮ ਹੋ ਸਕਦੇ ਨੇ ਇੱਥੇ ਬਿਜਲੀ ਦਾ ਇੱਥੇ ਪਾਣੀ ਦਾ ਹੋ ਗਿਆ ਕਣਕ ਦਾ ਤੇ ਕਿਰਨੇ ਵਾਫਲਾ ਰੱਖੇ ਨਾ ਜੀ ਤਾਂ ਕਣਕ ਘਟਾਉਣ ਨੋ ਨੋ ਜਿੰਨੀ ਗਰੀਬਾਂ ਨੂੰ ਕਣਕ ਚਾਹੀਦੀ ਹੈ ਓਨੀਓ ਕਣਕ ਮਿਲੂਗੀ ਕਈ ਇਹ ਹਜੇ ਹੈਗੇ ਨੇ ਕਰਕੇ ਸਾਥੋਂ ਪਸਾਈ ਨਹੀਂ ਹੁੰਦੀ ਜੀ ਜੇ ਉਹ ਆਟਾ ਚਾਹਣਗੇ ਤਾਂ ਆਟਾ ਦੇ ਦਾਂਗੇ ਪਰ ਉਹ ਉਹਨਾਂ ਦੀ ਮਰਜ਼ੀ ਹੈ ਜੋ ਕਹਣਗੇ ਨਹੀਂ ਅਸੀਂ ਤਾਂ ਕਣਕ ਲੈਣੀ ਹੈ ਕਣਕ ਦੇਵਾਂਗੇ ਔਰ ਇਸ ਵਾਰ ਜਿਹੜੀ ਮੰਡੀ ਚ ਕਣਕ ਆਈ ਹੈ ਉਹੀ ਦੇਣੀ ਹੈ ਕੋਈ ਸੁਸਤਰੀ ਲੱਗੀ ਹੋਈ ਜਾ ਕੋਈ ਮਿੱਟੀ ਵਾਲੀ ਨਹੀਂ ਦੇਣੀ ਜਿਹਨੂੰ ਡੰਗਰ ਵੀ ਨਹੀਂ ਖਾਂਦੇ ਪਤਾ ਹੈ ਨਾ ਮੈਨੂੰ ਸਾਰਾ ਮੈਂ ਰਹਾਂ ਨਾ ਮੈਂ ਗਰੀਬੀਆਂ ਦੇਖੀਆਂ ਹੋਈਆਂ ਨੇ ਨਾ ਸ੍ਰੇਸ਼ ਕਰਕੇ ਤੁਹਾਡੇ ਕੋਲੇ ਆਇਆ ਹੁਣ ਇਹ ਨਾ ਕਹਿ ਦਿਓ ਭਗਵੰਤ ਮਾਨ ਧੂਰੀ ਤਾਂ ਆ ਗਿਆ ਜੇ ਕਿਤੇ ਇੱਧਰ ਟਢੋਗੜ ਆ ਜਾਂਦਾ ਜੋ ਕਿਤੇ ਰੰਗੀਆਂ ਆ ਜਾਂਦਾ ਇੱਧਰ ਕਾਂਝੜੇ ਆ ਜਾਂਦਾ ਲੈ ਇਹਨੂੰ ਹੋਰ ਵੋਟਾਂ ਪਾਣ ਦੇ ਵੀਰੋ ਮੈਂ ਵੋਟਾਂ ਆਪਦੇ ਵਾਸਤੇ ਨਹੀਂ ਮੰਗਣਾ ਮੈਂ ਤੁਹਾਡੇ ਜਵਾਕਾਂ ਵਾਸਤੇ ਮੰਗਣਾ ਆ ਮੈਂ ਫੇਰ ਆ ਜੂੰਗਾ ਤੁਹਾਡੇ ਕੋਲੇ ਹੁਣ ਮੈਂ ਹਰੇਕ ਥਾਂ ਦਾ ਜਾ ਨਹੀਂ ਸਕਦਾ ਪਰ ਮੈਂ ਕੋਸ਼ਿਸ਼ ਹੀ ਕਰਦਾ ਹਾਂ ਨਾ ਧੂਰੀ ਵਾਲੇ ਪਾਸੋਂ ਦਾ ਮੈਨੂੰ ਇਹ ਤਸੱਲੀ ਵੀ ਰਹਿੰਦੀ ਹੈ ਵੀ ਧੂਰੀ ਵਾਲ ਦਾ ਆਪਣੇ ਨੇ ਤੁਸੀਂ ਤਾਂ ਤੁਹਾਨੂੰ ਤਾਂ ਪਤਾ ਤੁਸੀਂ ਤਾਂ ਕਹਿੰਦੇ ਹੋ ਕਿ ਭਾਈ ਤੂੰ ਹੋਰ ਹੋਰ ਥਾਵੇਂ ਦੇਖ ਲੈ ਪਹਿਲਾਂ ਵੀ ਇਹੀ ਹੋਇਆ ਆ ਬੈਠਾ ਭਰਾ ਆ ਆਪਣਾ 골ਡੀ ਇਹ ਤਾਂ ਧੂਰੀ ਹੋਈ ਸੀ ਮੈਂ ਸਾਰੇ ਪੰਜਾਬ ਜਾਂਦਾ ਸੀ ਇਹਨੇ ਨੰਗੇ ਪੈਰੀ ਵੀ ਕਹਿੰਦਾ ਸੀ ਕੰਪੇਨ ਕਰਾਂਗੇ ਮੈਂ ਕਿਹਾ ਓਏ ਠੰਡ ਆ ਓਏ ਬਿਮਾਰ ਨਾ ਹੋ ਜਾਈ ਕਿਤੇ ਹੈਨਾ ਇਹ ਚੱਲਦਾ ਰਹਿਣਾ ਵੋਟਾਂ ਦਾ ਮੈਂ ਕਿਹਾ ਠੀਕ ਹੈ ਨਾ ਥੋੜਾ ਪਿਆਰ ਪਰ ਇਹ ਮੁੰਡਾ ਮੁੰਡਾ ਮੈਨੂੰ ਇਸ ਗੱਲੋਂ ਚੰਗਾ ਲੱਗਿਆ ਇੱਕ ਤਾਂ ਇਹ ਯੂਨੀਵਰਸਿਟੀ ਦੀ ਰਾਜਨੀਤੀ ਚੋਂ ਨਿਕਲੇ ਹੋਇਆ ਹੈ ਇੱਕ ਇਹਦਾ ਦਿਲ ਸੱਚਾ ਹੈ ਇਹ ਕਹਿੰਦਾ ਜੇ ਮੈਂ ਕੰਮ ਕਰਨਾ ਚਾਹੁੰਦਾ ਮੇਰੀ ਪਾਰਟੀ ਨਹੀਂ ਮੈਨੂੰ ਕਰਨ ਦਿੰਦੀ ਬਹੁਤ ਮਿਹਨਤੀ ਮੁੰਡਾ ਹੈ ਹੈਨਾ ਪਰ ਆਮ ਆਦੀ ਪਾਰਟੀ ਚ ਮਿਹਨਤੀਆਂ ਨੂੰ ਆਪਾਂ ਉਹਦੀ ਨਾਲ ਦੀ ਨਾਲ ਉਹਨਾਂ ਨੂੰ ਮੌਕਾ ਦਿੰਨੇ ਆ ਤੇ ਚਲੋ ਵੀ ਕੰਮ ਕਰੋ ਇਹ ਦੋਨੋਂ ਯੂਨੀਵਰਸਿਟੀ ਚ ਰਹੇ ਨੇ ਮੀਤ ਤੇ ਆਪਣਾ 골ਡੀ ਯੂਨੀਵਰਸਿਟੀ ਦੇ ਵਿੱਚ ਦੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਉੱਥੋਂ ਸ਼ੁਰੂ ਹੋਏ ਨੇ بیس ਬਹੁਤ ਵਧੀਆ ਮਿਲ ਗਿਆ ਉੱਥੋਂ ਮਾਰਵਿੰਦਰ ਕੰਗ ਜਿਹੜਾ ਆਪਣਾ ਆਨੰਦਪੁਰ ਸਾਹਿਬ ਲੜ ਰਿਹਾ ਉਹ ਵੀ ਯੂਨੀਵਰਸਿਟੀ ਚ ਆਇਆ ਸੋ ਯੂਨੀਵਰਸਿਟੀ ਯੂਨੀਵਰਸਿਟੀ ਚ ਸੁਖਾਣਾਨਦ ਯੂਨੀਵਰਸਿਟੀ ਚ ਆਇਆ ਆਪਣਾ ਬਾਗੇਪੁਰਾਣੇ ਵਾਲਾ ਯੂਨੀਵਰਸਿਟੀਆਂ ਚ ਨਾ ਸਟੂਡੈਂਟ ਕਲਚਰ ਚ ਪਤਾ ਲੱਗ ਜਾਂਦਾ ਕਿ ਲੋਕਾਂ ਦੇ ਹੱਕਾਂ ਲਈ ਕਿਵੇਂ ਲੜੀਦਾ ਹੁੰਦਾ ਸੋ ਤਾਂ ਕਰਕੇ ਇਹ ਥੋੜਾ ਪਿਆਰ ਹੈ ਥੋੜਾ ਪਿਆਰ ਹੈ ਤੇ ਨਾਲ ਇਹ ਵੀ ਕਿਹਾ ਜਿੱਥੇ ਮਰਜ਼ੀ ਡਿਊਟੀ ਲਾ ਦੇ ਉਹ ਕਹਿੰਦਾ ਮੇਰੇ ਤਾਂ ਭਾਵੇਂ ਪੋਸਟਰ ਲਾਉਣ ਦੀ ਡਿਊਟੀ ਲਾ ਦੇ ਮੈਂ ਤਾਂ ਉਹ ਵੀ ਉਹ ਵੀ ਨਵਾ ਦੂੰਗਾ ਇਹ ਹੁੰਦੀ ਹੈ ਡੈਡੀਕੇਸ਼ਨ ਇਸੇ ਨਾਲ ਚੱਲਦੇ ਆਪਾਂ ਨੇ ਬਾਕੀ ਉਹਨਾਂ ਦੇ ਉਹਨਾਂ ਦੇ ਤਾਂ ਉਹਨਾਂ ਦੇ ਤਾਂ 65 ਪੁਆਇੰਟ ਸਾਲ ਦੇ ਯੂਥ ਦੇ ਪ੍ਰਧਾਨ ਨੇ ਸਾਰੀ ਉਮਰ ਯੂਥ ਹੀ ਰਹਿੰਦੇ ਨੇ ਉਹ ਤਾਂ ਹਾਂ ਆ ਇੱਥੇ ਵੀ ਦੇਖ ਲਓ ਇੱਕ ਬਜ਼ੁਰਗ ਮੈਨੂੰ ਮਿਲਿਆ ਮੈਨੂੰ ਕਹਿੰਦਾ ਪੁੱਤ ਪਟੇਢੀਂ ਦੇ ਤੋਂ 3 ਸਾਲ ਵੱਡਾ ਮੈਂ ਕਿਹਾ ਅੱਛਾ ਕੀ ਤੱਤ ਕੱਢੇ ਜ਼ਿੰਦਗੀ ਦਾ ਤੱਤ ਕਹਦਾ ਕਹਿੰਦਾ 35-40 ਸਾਲ ਵੱਡੇ ਦੇ ਪੈਰੀਂ ਹਥ ਲਾਈ ਗਏ ਉਦੋਂ ਦਾ ਕਹਿੰਦਾ ਛੋਟਾ ਆ ਗਿਆ ਉਹਦੇ ਲਈਂ ਗੇ ਇਹ ਵਿੱਚੋਂ ਬੀਬਾ ਜੀ ਵੀ ਆ ਗਏ ਉਹਦੇ ਲਈਂ ਗੇ ਕਹਿੰਦਾ ਵਿਚ ਦੀ ਸਾਲ ਡੇਢ ਸਾਲ ਹੈਰੀ ਚੈਰੀ ਹੋਰੀ ਵੀ ਲਵਾ ਗਏ ਕਹਿੰਦਾ ਹੁਣ ਤਾਂ ਕਹਿੰਦਾ ਐ ਪੈਰੀਂ ਹਥ ਲਾਉਂਦੇ ਮੈਨੂੰ ਭਲਾ ਡਾ ਟਿੱਪੂ ਦੀ ਬਸ ਵਾਂਗੂ ਟੇਢੀ ਹੋ ਗਏ ਹੁਣ ਤਾਂ ਬਸ ਉਹ ਮੈਂ ਕਹਾਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਦਿਨ ਬਦਲ ਜਾਣਗੇ ਆ ਗਿਆ ਸੋ ਵੀਰੋ ਹੰਕਾਰ ਨਹੀਂ ਚੱਲਦਾ ਹੁੰਦਾ ਅੱਜ ਬੀਜੇਪੀ ਹੰਕਾਰ ਦੀ ਗੱਲ ਕਰਦੀ ਹੈ ਭਾਰਤੀ ਜਨਤਾ ਪਾਰਟੀ ਹੰਕਾਰ ਚ ਕੀ ਕਹਿ ਕੇ ਗਿਆ ਅਮਿਰਸ਼ਾ ਗਰੇ ਮੰਤਰੀ ਲੁਧਿਆਣੇ 4 ਤਾਰੀਖ ਨੂੰ ਬੀਜੇਪੀ ਕੋ ਬੋਟ ਦੋ 4 ਤਾਰੀਖ ਨੂੰ ਭਗਵੰਤ ਮਾਨ ਦੀ ਸਰਕਾਰ ਤੋੜ ਦਊਗਾ ਕਿਵੇਂ ਤੋੜ ਦੇਗਾ ਬਾਈ ਤੂੰ ਕੋਈ ਡੱਕਾ ਹੈ ਇਹ ਤੋੜ ਦੇਗਾ ਸਰਕਾਰ 91 ਨੇ 92 ਦੇ 92 ਕਹ ਚਟਾਨ ਵਾਂਗੂ ਖੜੇ ਨੇ ਇਹ ਤੂੰ ਹੋਰ ਹੋਵਗੇ ਜੇ ਜਿਹੜੇ ਹੋਰ ਸੂਬਿਆਂ ਚ ਖਰੀਦ ਖਰੂ ਲੈਂਦੇ ਹੋਵਗੇ ਉਹਨਾਂ ਨੂੰ ਆਮ ਆਨIi ਪਾਰਟੀ ਵਾਲੇ ਕਿਸੇ ਹੋਰ ਮਿੱਟੀ ਦੇ ਬਣੇ ਹੋਇਆ ਸਰਕਾਰ ਤੋੜ ਦੂੰਗਾ ਤੂੰ ਆਪਦੀ ਬਚਾ ਹਾਂ ਉਹ ਖਰਗੋਸ਼ ਨੂੰ ਕਿਸੇ ਨੇ ਕਿਹਾ ਸਹੇ ਨੂੰ ਕਹਿੰਦਾ ਅੱਜ ਮੀਟ ਬਣਾਈਏ ਉਹ ਕਹਿੰਦਾ ਆਪਦਾ ਬਚਰੇ ਉਹੀ ਬਹੁਤ ਹੈ ਹਾਂ 4 ਤਰੀਕ ਨੂੰ ਆਪ ਨਹੀਂ ਆ ਰਿਹਾ ਹੁਣ ਕਹਿਣੋ ਹਟ ਗਏ ਇਸ ਵਾਰ 400 ਪਾਰ ਇਸ ਵਾਰ ਤਾਂ ਬੇੜਾ ਪਾਰ ਵੀ ਨਹੀਂ ਹੋ ਰਿਆ ਸੋ ਇਸ ਕਰਕੇ ਵੀਰੋ ਇਹਨਾਂ ਦੇ ਪਿੱਛੇ ਨਾ ਲੱਗਣਾ ਇਹਨਾਂ ਫਰਦਿਲਾ ਨੀਤੀ ਕਰਦੇ ਨਫਰਤ ਦੀ ਇਹ ਲੜਾਉਂਦੇ ਆ ਇੱਕ ਦੂਜੇ ਨਾਲ ਆਪਾਂ ਨੂੰ ਐਨੂੰ ਇਹਦੇ ਵਿਰੁੱਧ ਲੜਾ ਦਿਓ ਐਨੂੰ ਇਹ ਤੋਂ ਡਰਾ ਦਿਓ ਲੜਾ ਦਿਓ ਨਾ ਮੈਂ ਕਿਹਾ ਗੱਲ ਸੁਣ ਲਓ ਪੰਜਾਬ ਚ ਕੋਸ਼ਿਸ਼ ਨਾ ਕਰਿਓ ਇਹ ਸਾਡਾ ਭਾਈਚਾਰਾ ਸਮਾਜਿਕ ਇੰਨਾ ਜ਼ਿਆਦਾ ਸਟਰੋਂਗ ਹੈ ਕਿ ਸਾਡੀਆਂ ਈਦਾਂ ਸਾਡੀਆਂ ਸੰਗਰਾਮਾਂ ਸਾਡੇ ਗੁਰਪੁਰਬ ਸਾਡੀਆਂ ਹਨੂਮਾਨ ਜਨਮ ਦਿਤੀਆਂ ਸਾਡੀਆਂ ਰਾਮ ਨੌਮੀਆਂ ਸਾਡੀਆਂ ਕ੍ਰਿਸਮਸਾਂ ਸਭ ਸਾਂਝੀਆਂ ਨੇ ਅਸੀਂ ਇਕੱਠੇ ਮਨਾਉਂਦੇ ਆਏ ਇਹ ਕੋਸ਼ਿਸ਼ ਨਾ ਕਰਿਓ ਕਦੇ ਵੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਕੋਸ਼ਿਸ਼ ਨਾ ਕਰਿਓ ਕਿ ਤੋੜ ਦੋਗੇ ਤੁਸੀਂ ਸੋ ਤਾਂ ਕਰਕੇ ਮੈਂ ਅੱਜ ਤੁਹਾਡੇ ਕੋਲ ਆਇਆ ਬੜਾ ਵਧੀਆ ਲੱਗ ਰਿਹਾ ਹੈ ਕਿੰਨੇ ਸ਼ਾਂਤੀ ਨਾਲ ਕਿੰਨੇ ਪਿਆਰ ਨਾਲ ਸੁਣ ਰਹੇ ਹੋ ਉਹਨਾਂ ਨੂੰ ਤਾਂ ਬੰਦੇ ਹੀ ਨਹੀਂ ਲੱਭ ਰਹੇ ਆ ਤੁਸੀਂ ਦੇਖਿਆ ਪਟਿਆਲੇ ਆਇਆ ਸੀ ਮੋਦੀ 400 ਰੁਪਏ ਦੀ ਹਾੜੀ ਤੇ ਬੰਦੇ ਕਰ ਲੇ 400 ਰੁਪਏ ਦਿਹਾੜੀ ਨਹੀਂ ਦਿੱਤੀ ਉਹਨਾਂ ਦੀ ਉਹ ਰੋਈ ਜਾਂਦੇ ਸੀ ਕਹਿੰਦੇ ਸਾਥੋਂ ਮੋਦੀ ਮੋਦੀ ਕਰਾ ਕੇ ਕਹਿੰਦੇ 400 ਨਹੀਂ ਦਿੱਤਾ ਸਾਨੂੰ ਦੱਸੋ ਦਿਹਾੜੀ ਤੇ ਲੈ ਕੇ ਜਾਂਦੇ ਆ ਬੰਦੇ ਹੱਦ ਐ ਆ ਹੁਣ ਵੀ ਕਹਿੰਦੇ ਸਾਡੇ ਕੋਲ ਪੈਸੇ ਬਹੁਤ ਐ ਆ ਅਰਵਿੰਦ ਖੰਨਾ ਤੁਹਾਡਾ ਐਮ ਐਲ اے ਰਿਹਾ ਤੋੜਨੇ ਭਾਈ ਇਹਨੇ ਵਿਚਾਲ ਦੀ ਛੱਡ ਗਿਆ ਕਹਿੰਦਾ ਮੈਂ ਤਾਂ ਆਪਣੇ ਬਿਜ਼ਨਸ ਦੇਖੂਗਾ ਮੈਂ ਰਾਣੀਤੀ ਚੋਂ ਸੰन्यास ਲੈਣਾ ਹੁਣ ਆਕੇ ਕਹਿੰਦਾ ਮੈਂ ਰਾਜਨੀਤੀ ਚੋਂ ਕੁ ਗੱਲ ਹੈ ਯਾਰ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਐ ਲੋਕ ਬੇਲੇ ਹੀ ਬੈਠੇ ਆਰ ਕਦੇ ਤੇਰੇ ਨਾਲ ਹੋ ਜਾਣ ਕਦੇ ਨਾ ਹੋਣ ਸੋ ਇਹਨਾਂ ਨੂੰ ਬੇਲੇ ਕਰੋ ਸਾਰਿਆਂ ਨੂੰ ਬੇਲੇ ਕਰੋ ਇਹਨਾਂ ਨੂੰ ਗੱਲ ਹੀ ਬਾਤ ਨਹੀਂ ਦੁਖੀ ਕੀਤੇ ਇਹਨਾਂ ਨੇ ਸੋ ਆਪਾਂ ਇਕੱਠੇ ਰਹਿਣਾ ਏਕ ਰਹਿਣਾ ਏਕਾ ਰੱਖਣਾ ਕੰਮ ਹੋਣ ਜਿਹੜੇ ਉਹ ਲਿਖ ਕੇ ਚੰਡੀਗੜ੍ਹ ਨੂੰ ਚੰਡੀਗੜਾ ਜਾਓ ਤੁਰੀ ਵਾਲਾ ਦਫ਼ਤਰ ਤੁਰੀ ਵਾਲਾ ਫੜਾ ਦਿਓ ਜਾਂ ਕੋਈ ਐਮ.ਐਲ.ਏ. ਜਾਂ ਕੋਈ ਤੁਹਾਨੂੰ ਜਿਹੜਾ ਵੀ ਬੰਦਾ ਮਿਲਦਾ ਫੜਾਓ ਕੰਮ ਆਣ ਅਚਾਨਕ ਨੂੰ ਮੈਂ ਕੋਈ ਮੰਗ ਪੱਤਰ ਛੱਡਦਾ ਨਹੀਂ ਹੈਗਾ ਮੈਂ ਮੰਗ ਪੱਤਰ ਲੈਣਾ ਪਰ ਉੱਤੇ ਫੋਨ ਨੰਬਰ ਲਿਖਿਆ ਹੋਵੇ ਉਸ ਤੋਂ ਬਾਅਦ ਉਹਨਾਂ ਨਾਲ ਗੱਲ ਕਰਦੇ ਆ ਆਹat ਦਿੱਕਤ ਹੈ ਮੈਂ ਤਾਂ ਰੱਖਣੀ ਰੱਖਣੇ ਨੇ ਮੈਂ ਤਾਂ ਲੱਖਾਂ ਨੌਕਰੀਆਂ ਜੇ ਹੋਰ ਦੇਣੀਆਂ ਨੇ ਹਸਪਤਾਲ ਬਣਾ ਰਹੇ ਆ ਨੌਕਰੀਆਂ ਦੇਣੀਆਂ ਨੇ ਡਾਕਟਰਾਂ ਦੀ ਲੋੜ ਪਊ ਨਰਸਾਂ ਦੀ ਲੋੜ ਪਊ ਸਟਾਫ ਦੀ ਲੋੜ ਪਊ ਸਕੂਲ ਬਣਾ ਰਹੇ ਆ ਟੀਚਰਾਂ ਦੀ ਲੋੜ ਪਊ ਕਲਰਕਾਂ ਦੀ ਲੋੜ ਪਊ ਸਾਰੇ ਮਤਲਬ ਕੈਂਪਸ ਮੈਨੇਜਰ ਦੀ ਲੋਡ ਪਊ ਆਪਰੇ ਦਾ ਬਹੁਤ ਜ਼ਿਆਦਾ ਕੰਮ ਕਰਨਾ ਹੈ ਅਜੇ ਅਜੇ ਤਾਂ ਸ਼ੁਰੂ ਹੋਣਾ ਹੈ 12 ਮੁੰਡੇ ਆਉਣ ਲੱਗੇ ਵਾਪਸ ਇੱਥੇ ਆ ਕੇ ਕੰਮ ਕਰਨ ਲੱਗੇ ਆ ਬੁਰਜਹਰੀਆ ਪਿੰਡ ਮਾਨਸਾ ਕੋਲੇ ਤਿੰਨ ਮੁੰਡੇ ਉਥੋਂ ਦੇ ਇੱਕ ਮੁੰਡਾ ਰਾਏਪੁਰ ਮੱਖਾ ਦਾ ਚਾਰੇ ਮੁੰਡਿਆਂ ਨੇ ਪੰਜ ਜੁਆਇਨਾਂ ਦਾ ਇੱਕ ਨਾ ਵਾਟਰ پارک ਬਣਾਇਆ ਹੈ ਪੁੱਚੋ ਦੇ ਨੇੜੇ ਉਹ ਪੁੱਚੋ ਦੇ ਟਿੱਬਿਆਂ 'ਚ ਪਾਣੀ ਚੜ੍ਹਦਾ 100 ਕਰੋੜ ਰੁਪਈਆ ਉਹਨਾਂ ਨੇ ਇਨਵੈਸਟ ਕੀਤਾ ਹੈ 450 ਬੰਦੇ ਨੂੰ ਨੌਕਰੀ ਦੇ ਰਨੇ 450 ਮੁੰਡੇ ਕੁੜੀਆਂ ਨੂੰ ਮੈਂ ਕਹਾਂ ਆ ਜਾਓ ਕਰੋ ਕੰਮ ਐਂ ਕਰਾਂਗੇ ਆਪਾਂ ਕੰਮ ਮੈਂ ਪੰਜਾਬ ਦੇ ਤੇ ਆ ਪੁੱਤਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹਨਾ ਜੋਬ ਪ੍ਰੋਵਾਈਡਰਸ ਨਾਟ ਜੋਬ ਸੀਕਰਸ ਸੋ ਇਸ ਕਰਕੇ ਤੁਹਾਡੇ ਕੋਲ ਆ ਜਾਇਆ ਆਪਣਾ ਬਟਨ ਕਿੰਨੇ ਨੰਬਰ ਤੇ ਚਾਰ ਤੇ 4 ਨੰਬਰ ਤੇ ਆਪਣਾ ਬਟਨ ਹੈ ਬਟਨ ਚੌਥੇ ਨੰਬਰ ਤੇ ਆਉਣਾ ਪਹਿਲੇ ਨੰਬਰ ਤੇ ਤੇ ਬਸ ਬਟਨ ਦੱਬ ਕੇ ਝਾੜੂ ਵਾਲਾ ਹੋਰ ਕਿਸੇ ਵਾਲ ਬਟਨ ਵਾਲ ਦੇਖਿਓ ਨਾ ਇਹ ਤਾਂ ਚਿੱਟਾ ਮੋਤੀਆ ਉਤਰੇ ਉਹ ਅੱਖਾਂ ਚ ਇਹ ਬਹੁਤ ਇਹਨਾਂ ਨੇ ਪਾਪ ਕੀਤੇ ਹੋਏ ਨੇ ਉਹਨਾਂ ਦਾ ਕੋਈ ਨਿਸ਼ਾਨ ਵੀ ਨਾ ਦੇਖਿਓ ਸੋ ਇਸ ਕਰਕੇ ਤੁਹਾਡੇ ਕੋਲ ਆਇਆ ਕਿ 4 4 ਤਰੀਕ ਨੂੰ ਫਿਰ 4 ਨੰਬਰ ਬਟਨ ਵਾਲਾ ਹੀ ਫਿਰ ਨਿਕਲੇ ਰਿਜ਼ਲਟ ਤੇ ਹੈ ਜੀ ਕਿੱਕਲੀ ਓ ਯਾਰ ਕਿਉਂ ਸੁਣੀ ਜੰਨੇ ਆਂ ਬਾਰ ਬਾਰ ਕਿਕਲੀ ਉਹਨਾਂ ਦੀ ਜਾਨ ਪਈ ਐ ਨਿਕਲੀ ਉਹ ਦੋ ਇੱਕ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਦਾ ਅੱਗੇ ਨਾ ਕਰ ਦਿਓ ਗੱਲ ਇੱਥੇ ਰੱਖ ਰਾਵਦੇ ਤੱਕ ਕਰ ਦੋ ਅਫਸਰ ਨੇ ਜਿਹੜੇ ਇਹਨਾਂ ਦੇ ਨਾਲ ਲੱਗੇ ਹੋਏ ਨੇ ਕਿਉਂਕਿ ਮੰਤਰੀ ਰਹੇ ਨੇ ਨਾ ਇਸਕਾ ਕਿ ਅਫਸਰਾਂ ਡਿਊਟੀ ਲੱਗਦੀ ਐ ਪ੍ਰੋਟੋਕਾਲ ਐ ਮੈਂ ਇੱਕ ਨੂੰ ਪੁੱਛਦਾ ਕਿਵੇਂ ਐ ਸੁਖਵੀਰ ਬਾਲਾ ਤੇ ਹਰਸਿਮਰਤ ਕੌਰ ਦਾ ਕੀ ਹਾਲ ਚਾਲ ਹੈ ਉਹ ਕਹਿੰਦਾ ਜੀ ਬਸ ਕੀ ਦਸੀਏ ਰੋ ਕੇ ਸੌਂਦੇ ਨੇ ਉੱਠ ਕੇ ਰੋਂਦੇ ਨੇ ਕੰਦਾਂ ਫੜਫੜ ਤੁਰਨ ਲੱਗੇ ਕਹਿੰਦਾ ਉੱਤੋਂ ਤੁਸੀਂ ਕਿੱਕਲੀ ਪਾਤੀ ਉਹਦੇ ਨਾਲ ਹੋਰ ਪੰਗਾ ਪੈ ਗਿਆ ਲੜਾਈ ਹੋ ਗਈ ਘਰੇ ਸੁਖਵੀਰੋ ਸੁਣਾ ਦੇਣਾ ਮੈਨੂੰ ਤਾਂ ਕੋਈ ਨਹੀਂ ਮੈਂ ਤਾਂ ਤੁਸੀਂ ਕਿਹਾ ਉਹ ਜਿਹੜੀ ਸਾਰੀ ਹਾਲਤ ਬਿਆਨ ਕੀਤੀ ਹੋਈ ਉਹਨਾਂ ਦੀ ਕਿ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਥਿਆਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਕੁਢੀ ਲੈਣੀ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਸੂਆਂ 'ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝ ਹੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਜੀਜੇ ਸਾੜੇ ਨੇ ਪੋਚੀ ਐ ਲੋਕ ਕਹਿੰਦੇ ਰੱਜੇ ਪੁੱਜੇ ਅਸੀਂ ਬੜੇ ਭੁੱਖੜ ਵੇ ਲੋਕ ਕਹਿੰਦੇ ਰੱਜੇ ਪੁੱਜੇ ਅਸੀਂ ਬੜੇ ਭੁੱਖੜ ਵੇ ਆ ਦੋ ਤਿੰਨ ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜੋ ਆਕਾਂ ਦਾ ਫੁੱਫੜ ਵੇ ਮੇਰਾ ਸੁੱਕੀ ਜਾਏ ਖੂਨ ਵੇ ਮੈਂ ਉੱਡੀ ਜਾਏ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬੜੀ ਲੁੱਟੀ ਐ ਕੁੱਗੀ ਛੇਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਸਤੌਂਜ ਵਾਲੇ ਮਾਨ ਨੇ ਪੁੱਟੀ ਐ ਲੈ 4 ਤਰੀਕ ਨੂੰ ਧੂਰੀ ਵਾਲਿਓ ਸਾਰੇ ਪੰਜਾਬ ਚੋਂ ਬਾਦਲ ਅਕਾਲੀ ਦਲ ਦੀ ਸਦਾ ਲਈ ਛੁੱਟੀ ਐ ਬੋਲੇ ਸੋਨਿਆ दोनों हाथ पर जाके दो, दो नारे ला दो इनकल इनकल बोरे सो निहाल बहुत आराम जायो मामा भैन ने बुजुर्ग ने बच्चे भी ने आराम ना जायो जदों कहो उदों मिलते रहेंगे तूरी वाले जिंदाबाद रहो आबाद रहो लव यू ऑल